ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਗੁਰਦਾਸ ਖਹਿੜਾ, ਮੀਡੀਆ ਇੰਚਾਰਜ ਲੁਧਿਆਣਾ। ਸੋ ਅੱਜ ਅਸੀਂ ਜਿੱਥੇ ਕਿ ਆਪਾਂ ਪਹਿਲਾਂ ਵੀ ਦੇਖ ਲਿਆ ਕਿਸਾਨੀ ਅੰਦੋਲਨ ਦੀ ਗੱਲ ਚੱਲਦੀ ਰਹਿੰਦੀ, ਜਿੱਥੇ ਤਿੰਨ ਕਾਨੂੰਨਾਂ ਦੀ ਗੱਲ ਚੱਲੀ ਹੈ, ਉੱਥੇ ਬਹੁਤ ਹੀ ਭਾਰੀ ਅੰਦੋਲਨ ਦੇ ਵਿੱਚ ਮਹਾਪੰਚਾਇਤ ਜਿਹੜਾ ਅੰਦੋਲਨ ਕਿੰਨੇ ਮਹੀਨੇ ਕਿੰਨੇ ਚਿਰ ਚੱਲਿਆ, ਉਸ ਵਿੱਚ ਸਰਕਾਰ ਨੇ, ਸੈਂਟਰ ਸਰਕਾਰ ਨੇ ਕੁਝ ਜਿਹੜੇ ਤਿੰਨ ਕਾਨੂੰਨ ਕੁਝ ਵਾਪਸ ਲਏ, ਉਹਦੇ ਵਿੱਚ ਕੁਝ ਅਧਿਕਾਰ ਰਹਿ ਗਏ ਜਿਹੜੇ ਅਧਿਕਾਰ ਨਹੀਂ ਮਿਲ ਸਕੇ। ਉਹਦੇ ਲਈ ਦੁਬਾਰਾ ਅੰਦੋਲਨ ਦੀ ਦੁਬਾਰਾ ਉਹਦੀ ਤਿਆਰੀ ਕੀਤੀ ਜਾ ਰਹੀ। ਸਾਡੇ ਨਾਲ ਅੱਜ ਜਗਜੀਤ ਸਿੰਘ ਜੀ, ਸਾਡੇ ਡੱਲੇਵਾਲ ਸਾਹਿਬ ਮੇਰੇ ਨਾਲ ਨੇ, ਮੈਂ ਉਹਨਾਂ ਨਾਲ ਗੱਲ ਕਰਾਂਗਾ। ਅੱਜ ਕੀ
ਦੇਖੋ, ਸਵਾਲ ਇਹ ਹੈ ਕਿ ਜਿਹੜਾ ਸਾਡੀ ਅੱਜ ਦੀ ਪ੍ਰੈਸ ਕਾਨਫਰੰਸ ਹੈ, ਇਹਦਾ ਆਧਾਰ ਇਹ ਸੀਗਾ ਕਿ ਪੰਜਾਬ ਸਰਕਾਰ ਜਿਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਬਿਨਾਂ ਕੁਛ ਦਿੱਤੇ ਜ਼ਮੀਨਾਂ ਜਬਰੀ ਖੋਹਣ ਦੇ ਰਸਤੇ ਤੇ ਤੁਰੀ ਹੋਈ ਹੈ, ਉਹਦੇ ਖਿਲਾਫ, ਜਿਹਨੂੰ ਇਹ ਲੈਂਡ ਪੂਲਿੰਗ ਦਾ ਨਾਂ ਦਿੰਦੇ ਨੇ, ਉਹਦੇ ਖਿਲਾਫ 7 ਅਗਸਤ ਨੂੰ ਲੁਧਿਆਣਾ ਡਿਸਟ੍ਰਿਕਟ ਦਾ ਪਿੰਡ ਜੋਧਾਂ, ਜਿਹਦੇ ਵਿੱਚ ਲੱਖਾਂ ਕਿਸਾਨਾਂ ਦਾ ਇਕੱਠ ਹੋਏਗਾ ਔਰ ਪੰਜਾਬ ਸਰਕਾਰ ਦੀ ਜਿਹੜੀ ਇੱਕ ਭਰਮ ਪਾਲੀ ਬੈਠੀ ਹੈ ਕਿ ਲੋਕ ਮੇਰੇ ਨਾਲ ਨੇ, ਕਿਸਾਨ ਮੇਰੇ ਨਾਲ ਨੇ, ਲੋਕ ਮੈਨੂੰ ਜ਼ਮੀਨ ਦੇ ਰਹੇ ਨੇ, ਕੰਸੈਂਟ ਦੇ ਰਹੇ ਨੇ, ਉਹ ਸਾਰੇ ਭੁਲੇਖੇ ਉਸ ਦਿਨ ਆਪਾਂ ਦੂਰ ਕਰਾਂਗੇ। ਇਹ ਸਾਡੀ ਲੜਾਈ ਇਹਦੇ ਖਿਲਾਫ ਹੈ ਕਿ ਕਿਸੇ ਵੀ ਕੀਮਤ ਦੇ ਉੱਤੇ ਇਸ ਤਰੀਕੇ ਨਾਲ ਅਸੀਂ ਕਿਸਾਨਾਂ ਦੀ ਜ਼ਮੀਨ ਉਹਦੇ ਹੜੱਪਣ ਨਹੀਂ ਦੇਣੀ।
ਕਿੱਦਾਂ ਡੱਲੇਵਾਲ ਸਾਹਿਬ ਲੱਗਦਾ ਵੀ ਜਿੱਦਾਂ ਪਹਿਲਾਂ ਅੰਦੋਲਨ ਚੱਲਿਆ, ਪਹਿਲਾਂ ਸੈਂਟਰ ਸਰਕਾਰ ਵੱਲੋਂ ਵੀ ਕੁਝ ਜਿਹੜੇ ਅਧਿਕਾਰ ਤੁਹਾਨੂੰ ਨਹੀਂ ਮਿਲੇ ਗਏ, ਤੇ ਹੁਣ ਪੰਜਾਬ ਸਰਕਾਰ ਨੇ ਵੀ ਜਦੋਂ ਇੱਕ ਫਿਰ ਦੁਬਾਰਾ ਅੰਦੋਲਨ ਲੱਗਿਆ, ਫਿਰ ਦੁਬਾਰਾ ਧਰਨੇ ਲੱਗੇ, ਉਹ ਧਰਨੇ ਨੇ ਪੰਜਾਬ ਸਰਕਾਰ ਨੇ ਉਹ ਡਿੱਕਾ ਲਾਇਆ, ਉਹ ਕੀ ਕਹਿਣਾ ਚਾਹੁੰਦੇ, ਉਹਦੇ ਵਿੱਚ ਕੀ ਹੈ?
ਦੇਖੋ, ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਇਹ ਭਾਈਵਾਲ ਨੇ। ਅੰਦਰ ਖਾਤੇ ਬੇਸ਼ੱਕ ਲੋਕਾਂ ਨੂੰ ਡਰਾਮਾ ਕਰਕੇ ਦਿਖਾਉਣ ਇਹ ਕਿ ਅਸੀਂ ਵੱਖ-ਵੱਖ ਆ, ਪਰ ਇਹ ਵੱਖ ਨਹੀਂ, ਇਹ ਇੱਕੋ ਨੇ, ਇੱਕੋ ਆਈਡੀਓਲੋਜੀ ਹੈ, ਇੱਕੋ ਸੋਚ ਹੈ, ਇੱਕੋ ਸਮਝ ਹੈ। ਔਰ ਇਹਨਾਂ ਸਾਰਿਆਂ ਦੀ ਕੋਸ਼ਿਸ਼ ਇਹ ਹੈ ਕਿ ਕਿਸਾਨਾਂ ਦੇ ਕੋਲੋਂ ਜ਼ਮੀਨਾਂ ਖੋਹਣੀਆਂ, ਕਾਰਪੋਰੇਟ ਨੂੰ ਦੇਣੀਆਂ, ਔਰ ਕਾਰਪੋਰੇਟਸ ਦੇ ਕੋਲੇ ਜ਼ਮੀਨਾਂ ਜਦੋਂ ਜਾਣਗੀਆਂ, ਕਿਸਾਨ ਮਜ਼ਦੂਰ ਬਣੇਗਾ ਔਰ ਸਸਤਾ ਮਜ਼ਦੂਰ ਕਾਰਪੋਰੇਟ ਨੂੰ ਪ੍ਰੋਵਾਈਡ ਕਰੇਗਾ।
ਇਹ ਕਿੱਦਾਂ ਲੱਗਦਾ ਡੱਲੇਵਾਲ ਸਾਹਿਬ, ਜਿਵੇਂ ਪਹਿਲਾਂ ਵੀ ਅੰਦੋਲਨ ਆਪਾਂ ਜਿੱਤਿਆ ਨਹੀਂ ਕਹਿ ਸਕਦੇ, ਅਧੂਰਾ ਹੈ। ਪਹਿਲਾਂ ਪਹਿਲਾਂ ਵੀ ਜਿਹੜਾ ਅੰਦੋਲਨ ਆ ਆਪਾਂ ਜਿੱਤਿਆ ਨਹੀਂ, ਅਧੂਰਾ ਹੈ। ਉਹਦੇ ਨਾਲ ਤਾਂ ਕਿ ਜਿਹੜੇ ਕੁਝ ਆਪਣੇ ਜਿਹੜੇ ਅਧਿਕਾਰ ਸੀ ਆਪਾਂ ਨੂੰ ਨਹੀਂ ਮਿਲੇ, ਉਹ ਦੁਬਾਰਾ ਆਪਾਂ ਨੂੰ ਦੁਬਾਰਾ ਲੈਣੇ ਪੈ ਰਹੇ ਨੇ। ਉਹਦੇ ਵਿੱਚ ਕਿੱਦਾਂ ਲੱਗਦਾ ਵੀ ਅੱਜ ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ ਦੇ ਵਿੱਚ ਇਹ ਚੀਜ਼ ਦੇ ਵਿੱਚ ਆਪਾਂ ਸਮਝੌਤਾ ਕਰ ਪਾਵਾਂਗੇ?
ਨਹੀਂ, ਸਮਝੌਤਾ ਮੇਰਾ ਖਿਆਲ ਹੈ ਸਮਝੌਤਾ ਦਾ ਸ਼ਬਦ ਹੀ ਨਹੀਂ ਵਰਤਣਾ ਚਾਹੀਦਾ ਸਾਨੂੰ। ਸਾਡੀ ਜਿਹੜੀ ਲੜਾਈ ਹੈ, ਆਪਦੇ ਹੱਕਾਂ ਦੀ ਲੜਾਈ ਹੈ। ਇਹ ਹੱਕਾਂ, ਆਪਦੇ ਹੱਕ ਛੱਡੇ ਨਹੀਂ ਜਾ ਸਕਦੇ। ਕਿੰਨੀ ਲੜਾਈ ਲੜਨੀ ਪੈਂਦੀ ਹੈ, ਲੋਕਾਂ ਦੀ ਸ਼ਿੱਦਤ ਤੇ ਡਿਪੈਂਡ ਕਰਦਾ ਹੁੰਦਾ, ਲੋਕਾਂ ਦੀ ਸੀਰੀਅਸਨੈਸ ਤੇ ਡਿਪੈਂਡ ਕਰਦਾ ਹੁੰਦਾ। ਜਿੰਨੇ ਸੀਰੀਅਸ ਹੋ ਕੇ ਲੋਕ ਇਸ ਲੜਾਈ ਨੂੰ ਲੜ ਲੈਣਗੇ, ਓਨਾ ਕੁਝ ਪ੍ਰਾਪਤ ਹੋਏਗਾ। ਔਰ ਇਹ ਲੜਾਈ ਓਨੀ ਦੇਰ ਤੱਕ ਜਾਰੀ ਰਹੇਗੀ ਜਿੰਨੀ ਦੇਰ ਤੱਕ ਸਾਰੀਆਂ ਮੰਗਾਂ ਸੰਪੂਰਨ ਤੌਰ ਤੇ ਕਿਸਾਨਾਂ ਦੀਆਂ ਮੰਨੀਆਂ ਨਹੀਂ।
ਇਹ ਕਿੱਦਾਂ ਲੱਗਦਾ ਵੀ ਹੁਣ ਜਿਹੜਾ ਆਉਣ ਵਾਲੇ ਸਮੇਂ ਦਾ ਜਿਹੜਾ ਇੱਕ ਦੁਬਾਰਾ ਇੱਕ ਆਪਣਾ ਇਕੱਠ ਕੀਤਾ ਜਾ ਰਿਹਾ ਹੈ, ਤੁਸੀਂ ਜੋ ਦੱਸ ਰਹੇ ਹੋ ਪੱਕਾ ਰੋਡ ਤੇ ਜੋਧਾਂ ਦਾਣਾ ਮੰਡੀ ਵਿੱਚ, ਉਸ ਵਿੱਚ ਕੀ ਕੀ ਲੋਕਾਂ ਸਰਕਾਰ ਮੂਹਰੇ ਸ਼ਰਤਾਂ ਰੱਖੀਆਂ ਜਾ ਰਹੀਆਂ?
ਨਹੀਂ, ਸਰਕਾਰ ਮੂਹਰੇ ਸ਼ਰਤਾਂ ਤੇ ਸਪਸ਼ਟ ਹੈ, ਸਾਡਾ ਵਿਰੋਧ ਹੀ ਇਸ ਗੱਲ ਤੇ ਹੈ ਕਿ ਲੈਂਡ ਪੂਲਿੰਗ ਨੂੰ ਸਰਕਾਰ ਮਤਲਬ ਰੱਦ ਕਰੇ, ਔਰ ਅਗਰ ਸਰਕਾਰ ਲੈਂਡ ਪੂਲਿੰਗ ਰੱਦ ਨਹੀਂ ਕਰਦੀ ਤਾਂ ਸਾਡਾ ਅੰਦੋਲਨ ਹੋਰ ਅਗਲੇ ਪੜਾਵਾਂ ਦੇ ਵਿੱਚ ਵਧੇਗਾ। ਸਾਡੀ ਸਭ ਤੋਂ ਪਹਿਲੀ ਮੰਗ ਹੈ ਕਿ ਲੈਂਡ ਪੂਲਿੰਗ ਖਤਮ ਹੋ ਸਕੇ।
ਤੇ ਲੈਂਡ ਪੂਲਿੰਗ ਜੇ ਸਰਕਾਰ ਖਤਮ ਕਰਦੀ, ਉਸ ਤੋਂ ਬਾਅਦ ਹੋਰ ਵੀ ਕੁਝ ਮੁੱਦੇ ਹੈਗੇ ਜਿਹੜੇ ਸਰਕਾਰ ਦੇ?
ਜਿਹੜੇ ਉਹ ਕੇਂਦਰ ਨਾਲ ਰਿਲੇਟਡ ਬਹੁਤ ਸਾਰੇ ਮੁੱਦੇ ਨੇ, ਉਹ ਅਸੀਂ ਕਰਾਂਗੇ, ਜਿਵੇਂ ਐਮਐਸਪੀ ਗਰੰਟੀ ਕਾਨੂੰਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਕਿਸਾਨਾਂ ਦੀ ਕਰਜ਼ ਮੁਕਤੀ, ਲੈਂਡ ਐਕੁਜੀਸ਼ਨ ਐਕਟ 2013 ਦੇ ਲਈ ਉਹਦੀ ਬਹਾਲੀ, ਜਿਹੜੇ ਸਾਡੇ ਕਿਸਾਨਾਂ ਦੇ ਉੱਤੇ, ਨੌਜਵਾਨਾਂ ਦੇ ਉੱਤੇ ਪਿਛਲੇ ਅੰਦੋਲਨ 'ਚ ਔਰ ਇਸ ਅੰਦੋਲਨ ਦੇ ਵਿੱਚ ਮੁਕੱਦਮੇ ਦਰਜ ਹੋਏ ਨੇ, ਉਹਨਾਂ ਦੇ ਕੇਸ ਮੁਕੱਦਮੇ ਵਾਪਸ ਕਰਾਉਣੇ, ਲਖੀਮਪੁਰ ਖੀਰੀ ਦੇ ਸ਼ਹੀਦਾਂ ਨੂੰ ਇਨਸਾਫ ਦੇਣਾ, ਉਹ ਸਾਰੀਆਂ ਸਾਡੀਆਂ ਮੰਗਾਂ ਉਸ ਦੇ ਵਿੱਚ ਅਜੇ ਬਾਕੀ ਹੈਗੀਆਂ ਨੇ।
ਅੱਜ ਲਾਸਟ ਵਿੱਚ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਮੇਰਾ ਲਾਸਟ ਵਿੱਚ ਇਹੀ ਬੇਨਤੀ ਹੈ ਕਿ ਸਾਡੇ ਲੋਕਾਂ ਨੂੰ ਇਹ ਜਿਹੜੀ ਲੜਾਈ ਹੈ ਲੈਂਡ ਪੂਲਿੰਗ ਦੀ, ਇਹ ਕੇਵਲ ਕਿਸਾਨਾਂ ਦੀ ਨਹੀਂ, ਹਰ ਵਿਅਕਤੀ ਦੀ ਲੜਾਈ ਹੈ, ਕਿਉਂਕਿ ਪਿੰਡ ਉੱਜੜਨੇ ਨੇ। ਜਦੋਂ ਪਿੰਡ ਉੱਜੜਦੇ ਆ ਔਰ ਉਸ ਪਿੰਡ ਦੇ ਵਿੱਚ ਇਕੱਲੇ ਕਿਸਾਨ ਨਹੀਂ ਹੁੰਦੇ, ਉਸ ਪਿੰਡ ਦੇ ਵਿੱਚ ਮਜ਼ਦੂਰ ਵੀ ਹੁੰਦਾ, ਉਸ ਪਿੰਡ ਦੇ ਵਿੱਚ ਇੱਕ ਮਿਸਤਰੀ ਵੀ ਬੈਠਾ ਹੁੰਦਾ, ਉਸ ਪਿੰਡ ਦੇ ਵਿੱਚ ਛੋਟਾ ਦੁਕਾਨਦਾਰ ਵੀ ਹੁੰਦਾ, ਉਸ ਪਿੰਡ ਦੇ ਵਿੱਚ ਮੋਚੀ ਵੀ ਬੈਠਾ ਹੁੰਦਾ, ਸਾਰੇ ਉੱਥੇ ਬੈਠੇ ਹੁੰਦੇ ਆ। ਸੋ ਇਸ ਕਰਕੇ ਜਦੋਂ ਪਿੰਡ ਉੱਜੜਦਾ ਹੈ, ਉਹ ਸਾਰਿਆਂ ਦਾ ਉਜਾੜਾ ਹੋਏਗਾ। ਇਸ ਕਰਕੇ ਉਹਨਾਂ ਸਾਰਿਆਂ ਨੂੰ ਇਸ ਲੜਾਈ ਦੇ ਵਿੱਚ ਇਕਜੁੱਟ ਹੋ ਕੇ ਲੜਾਈ ਲੜਨੀ ਚਾਹੀਦੀ ਹੈ ਤਾਂ ਕਿ ਪਿੰਡਾਂ ਨੂੰ ਉੱਜੜਨ ਤੋਂ ਬਚਾਇਆ ਜਾ ਸਕੇ। ਧੰਨਵਾਦ।
ਹਾਂ, ਸਤਿ ਸ਼੍ਰੀ ਅਕਾਲ। ਮੈਂ ਜਿੱਦਾਂ ਪਹਿਲਾਂ ਦੇਖ ਜਦੋਂ ਆਪਾਂ ਡੱਲੇਵਾਲ ਸਾਹਿਬ ਨਾਲ ਗੱਲਬਾਤ ਕੀਤੀ ਆ, ਹਾਂ, ਔਰ ਆਪ ਦੇਖਦੇ ਹਾਂ ਵੀ ਡੱਲੇਵਾਲ ਸਾਹਿਬ ਨਾਲ ਗੱਲ ਕੀਤੀ ਆ ਔਰ ਕੱਲ੍ਹ ਦੀ ਮੀਟਿੰਗ ਵੀ ਕੀਤੀ ਗਈ, ਅੱਜ ਵੀ ਕੀਤੀ ਗਈ। ਜਿਹੜੀ ਨੈਕਸਟ ਜਿਹੜੀ ਇਹਨਾਂ ਦੀ ਇੱਕ ਭਾਰੀ ਇਕੱਠ ਹੋ ਰਿਹਾ ਜਥੇਬੰਦੀਆਂ ਦਾ, ਉਹਦੇ ਵਿੱਚ ਇਹ ਸਰਕਾਰ ਦੇ ਨਾਲ ਜਿਹੜਾ ਕਿ ਇੱਕ ਮੁੱਦੇ ਰੱਖੇ ਜਾ ਰਹੇ ਨੇ, ਸਰਕਾਰ ਕੀ ਇਹ ਮੁੱਦਿਆਂ ਨੂੰ ਕਰ ਪਾਉਂਦੀ ਆ ਜਾਂ ਨਹੀਂ ਪਾਉਂਦੀ, ਤਾਂ ਉਸ ਵਿੱਚ ਆਪਾਂ ਉੱਥੇ ਫਿਰ ਗੱਲਬਾਤ ਕਰਾਂਗੇ। ਮੈਂ ਤੁਹਾਡਾ ਗੁਰਦਾਸ ਖਹਿੜਾ।
Thank you, sir.